ਮੰਨ ਲੈ ਵੇ ਕਿਤੇ ਗੋਰੇ ਮੰਨ ਲਿਆਈ, ਕਿਤੇ ਮੈਨੂੰ ਦੁੱਖਾਂ ਜਣਾ ਬਾਜ ਦੇ ਦੇ, ਮੈਨੂੰ ਕਿਉਂ ਆਵਾਜ਼ ਨਹੀਂ ਦਿੰਦਾ? ਕੱਲ ਤੂੰ ਤਰਲੇ ਲੈਣਾ, ਅੱਜ ਮੈਂ ਤਰਲੇ ਲੈਨੀ।
ਵਧਿਆ ਵਾ ਵੇਲਾ ਬੀਪੀ ਵਧਿਆ ਤੇ ਏਦਾਂ ਕਰੀ ਜਾਨੀ ਆ।
ਕੱਲ ਤੂੰ ਤਰਲੇ ਲੈਣਾ, ਅੱਜ ਮੈਂ ਤਰਲੇ ਲੈਨੀ।
ਚੁੱਪ ਕਰ।
ਕਿਤੇ ਤੇਰੇ ਵਰਗੇ ਰਹਿ ਜਾਣਗੇ, ਮੇਰੇ ਵਰਗੇ ਨਹੀਂ ਹੋਣਗੇ।
ਕਿਹੜੇ ਘਰ ਲੁੱਟਿਆ ਗਿਆ ਈ।
ਸੁਖਚੈਨ ਸਿੰਘ ਜੀ, ਸਾਬੜੀ ਸਾਹਿਬ।
ਕਿਹੜਾ ਪਿੰਡ ਹੈ ਜੀ? ਅੱਜ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਤੁਹਾਡਾ ਕੀ ਲੱਗਦਾ?
ਇਹ ਜੀ ਮੇਰਾ ਭਤੀਜਾ ਵਾ, ਇਹਦੀ ਟੀਕਾ ਲਾ ਕੇ ਮੌਤ ਹੋਈ ਆ ਜੀ।
ਕਿਵੇਂ ਮੌਤ ਹੋਈ ਹੈ? ਹੂੰ। ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਨਸ਼ਾ ਸਾਡੇ ਪਿੰਡ ਇੰਨਾ ਵਿਕਦਾ ਜੀ, ਬਹੁਤ ਹੀ ਜ਼ਿਆਦਾ।
ਹੂੰ।
ਘਰੋਂ ਘਰੀ ਆ ਕੇ ਸਰਿੰਜਾਂ, ਟੀਕੇ ਸਾਰਾ ਕੁਝ ਦੇਈ ਜਾਂਦੇ, ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ।
ਹੂੰ। ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ 'ਚੋਂ।
ਨਹੀਂ, ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ, ਸਗੋਂ ਜ਼ਿਆਦਾ ਵਧਿਆ ਵਾ।
ਪਹਿਲਾਂ ਨਾਲੋਂ ਜ਼ਿਆਦਾ ਵਿਕਦਾ?
ਹਾਂ, ਬਹੁਤ ਜ਼ਿਆਦਾ ਵਿਕਦਾ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ ਮਹਾਰਾਜ, ਇਹ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਜੀ, ਇਹ 'ਤੇ ਕੰਟਰੋਲ ਕੀਤਾ ਜਾਵੇ।
ਪੁਲਿਸ ਫੜਦੀ ਨਹੀਂ ਕਿਸੇ ਨੂੰ ਨਸ਼ਾ ਵੇਚਣ ਵਾਲੇ?
ਨਹੀਂ ਜੀ, ਪੁਲਿਸ ਕੋਈ ਨਹੀਂ ਫੜਦੀ। ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ 'ਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ।
ਤੁਹਾਡਾ ਜੀ ਕਿਹੜਾ ਪਿੰਡ ਹੈ ਜੀ?
ਰਵੇਲ ਸਿੰਘ ਜੀ, ਸਾਵਲੀ ਸਾਹਿਬ।
ਆਹ ਜਿਹੜੇ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ?
ਇਹ ਮੁੰਡਾ ਮੇਰਾ ਜੀ।
ਕਿਸ ਤਰ੍ਹਾਂ ਮੌਤ ਹੋਈ ਹੈ?
ਇਹ ਟੀਕੇ ਟਾਕੇ ਲਾਉਂਦਾ ਸੀ ਜੀ, ਟੀਕੇ ਬਹੁਤ ਲਾਉਂਦਾ ਸੀ।
ਹੂੰ। ਕੀ ਨਾਮ ਸੀ ਇਹਦਾ?
ਗੁਰਬੀਰ ਸਿੰਘ, ਉਮਰ ਸਤਾਈ ਸਾਲ, ਵਿਆਹ ਸੀ, ਦੋ ਬੱਚੇ ਆ ਜੀ।
ਉਮਰ ਕਿੰਨੀ ਸੀ? ਵਿਆਹਿਆ ਸੀ? ਸਰਕਾਰ ਤੇ ਦਾਅਵੇ ਕਰ ਰਹੀ ਹੈ ਵੀ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰ ਦਿੱਤਾ।
ਹਾਂ, ਨਸ਼ਾ ਖਤਮ ਕਿੱਥੇ ਹੋਇਆ ਜੀ? ਖ- ਨਸ਼ਾ ਤਾਂ ਘਰੇ ਘਰ ਹੁਣ ਪਹਿਲੋਂ ਜ਼ਿਆਦਾ ਮਿਲਦਾ, ਹੁਣ ਬਹੁਤ ਜ਼ਿਆਦਾ ਮਿਲਣ ਡਿਆ ਵਾ। ਉਹਨਾਂ ਸੌਦਾ ਨਹੀਂ ਮਿਲਦਾ ਜਿੰਨੇ ਟੀਕੇ ਮਿਲਣ ਡਏ ਆ।
ਸਰਕਾਰ ਝੂਠ ਬੋਲ ਰਹੀ ਹੈ?
ਹਾਂਜੀ, ਨਸ਼ਾ ਬਹੁਤ ਜ਼ਿਆਦਾ ਜੀ, ਸਾਡੇ ਮੁਹੱਲੇ 'ਚ ਬਹੁਤ ਨ- ਨੁਕਸਾਨ ਹੋਇਆ ਇੱਥੇ ਟੀਕੇ ਟਾਕਿਆਂ ਦਾ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡ? ਪੁਲਿਸ ਨੇ ਕਦੀ ਗੇੜਾ ਨਹੀਂ ਮਾਰਿਆ?
ਨਾ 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 ਨਾ।
ਫੜਦੀ ਨਹੀਂ ਨਸ਼ੇ ਵਾਲਿਆਂ ਨੂੰ? ਕੀ ਮੰਗ ਕਰਦੇ ਜੇ?
ਹਾਂਜੀ, ਅਸੀਂ ਮੰਗ ਕਰਦੇ ਵੀ ਟੀਕੇ ਬੰਦ ਹੋਣ, ਨਸ਼ੇ ਬੰਦ ਹੋਣ, ਸਭ ਕੁਝ ਹੀ ਬੰਦ ਹੋ ਜੇ ਨਸ਼ੇ।
ਕੀ ਮੰਗ ਕਰਦੇ ਜੇ? ਕਿੰਨੇ ਬੱਚੇ ਤੁਹਾਡੇ?
ਸਾਡੇ ਦੋ ਬੱਚੇ ਆ ਜੀ। ਨਾ ਮੁੰਡਾ ਇੱਕੋ ਹੀ ਆ ਮੇਰਾ ਤੇ ਆ ਪੋਤਰੇ ਪੋਤਰੀਆਂ ਮੇਰੇ ਨਿੱਕੇ ਨਿੱਕੇ।
ਇਹ ਜਿਹੜਾ ਇਕੱਲਾ ਸੀ ਬੱਚਾ ਜਿਹਦਾ ਮੌਤ ਹੋ ਗਈ?
ਇਕੱਲਾ ਹੀ ਇਕੱਲਾ ਜੀ।
ਇਹ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਹੀ ਲੱਗਦਾ ਸੀ।
ਕਿਵੇਂ ਮੌਤ ਹੋਈ ਇਹਦੀ?
ਮੌਤ ਜੀ ਇਹਦੀ ਟੀਕਾ ਲਾਉਣ ਕਰਕੇ ਹੋਈ ਆ।
ਹੂੰ।
ਟੀਕੇ ਬਹੁਤ ਜ਼ਿਆਦਾ ਵਿਕਦੇ ਆ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰ ਦੇਣੇ, ਨਸ਼ੇ ਬੰਦ। ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜਾ ਵਾ ਨਸ਼ੇ ਬੰਦ ਹੋ ਰਹੇ ਆ। ਗਰਾਊਂਡ ਲੈਵਲ 'ਤੇ ਇੰਨਾ ਕੁ ਜ਼ਿਆਦਾ ਨਸ਼ਾ ਵਿਕਦਾ ਪਿਆ ਵਾ ਜੀ, ਬੱਚਿਆਂ ਨੂੰ ਦੁੱਧ 'ਤੇ ਭਾਵੇਂ ਨਾ ਇਹਨਾਂ ਕੋਲ ਪਿਆ ਜਾਵੇ, ਟੀਕੇ ਲਾ ਆਉਂਦੇ ਆ ਜੀ।
ਟੀਕੇ ਘਰੋਂ ਘਰੀ ਸਪਲਾਈ ਮਿਲਦੀ ਹੈ, ਟੀਕਿਆਂ ਦੀ ਜਿਹੜੀ ਸਰਿੰਜਾਂ ਤੱਕ ਨਾਲ ਸਪਲਾਈ ਮਿਲਦੀ ਹੈ। ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ ਜੀ। ਸਾਡੇ ਆ ਲਾਗੇ ਇੱਥੋਂ ਸਾਹਮਣੇ ਮੜੀਆਂ ਪੈਂਦੀਆਂ ਵਾ, ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ, ਮੁੰਡੇ ਟੀਕੇ ਲਾਉਂਦੇ ਹੋਣਗੇ, ਸਰਿੰਜਾਂ ਵੀ ਉੱਥੇ ਹੋਣਗੀਆਂ, ਸਭ ਕੁਝ ਇੱਥੇ ਚੱਲਦਾ। ਜੇ ਕਿਸੇ ਨੂੰ ਅਸੀਂ ਰੋਕਦੇ ਹਾਂ, ਕੋਈ ਗੱਲ ਕਰਦਾ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਪਰਿਵਾਰ ਸਗੋਂ ਵੱਧ ਘੱਟ ਮਾੜਾ ਬੋਲਦੇ ਆ ਅਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ। ਕਈ ਵਾਰ ਅਸੀਂ ਜਾ ਕੇ ਐਸ ਐਚ ਓ ਸਾਹਿਬ ਨੂੰ ਇਸ ਬਾਰੇ ਦੱਸ ਚੁੱਕੇ ਹਾਂ ਅਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਵੀ ਆ ਗਏ ਇੱਕ ਸੌ ਬਾਰਾਂ 'ਤੇ ਤੁਸੀਂ ਕਾਲ ਕਰੋ, ਕੋਈ ਸਾਡੀ ਸੁਣਵਾਈ ਨਹੀਂ ਆ। ਇੱਥੇ ਨਸ਼ਾ ਬੰਦ ਕੀਤਾ ਜਾਵੇ। ਇਹ ਇੱਕ ਮਰਿਆ ਵਾ।
ਇੱਕ ਪਾਸੇ ਪੁਲੀ- ਇੱਕ ਪਾਸੇ ਪੁਲਿਸ ਕਹਿ ਰਹੀ ਆ ਕਿ ਨਸ਼ਾ ਵੇਚਣ ਵਾਲਿਆਂ ਦਾ ਸਾਨੂੰ ਨਾਮ ਦੱਸਿਆ ਜਾਵੇ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ, ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਹਾਂ। ਪੁਲਿਸ ਨੇ ਕਦੀ ਫੜਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਕਦੀ ਕਦੀ ਇੱਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ। ਇੱਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ, ਉਹ ਫਿਰ ਆ ਕੇ ਲੱਗ ਗਏ, ਉੱਥੇ ਵੀ ਨਸ਼ਾ। ਉਹ ਕਹਿੰਦੇ ਇੱਥੇ ਸਾਨੂੰ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਆ ਅਤੇ ਇੱਥੇ ਆ ਕੇ ਅਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਆ ਜੀ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਨਸ਼ਾ ਹੁਣ ਕੀ ਦੱਸੀਏ ਤੁਹਾਨੂੰ, ਸਰਿੰਜਾਂ ਤੱਕ ਘਰੇ ਸਪਲਾਈ ਹੋ ਰਹੀ ਆ ਜੀ।
ਹੂੰ
ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ। ਉਹਨੇ ਤੇ ਜਮੈਟੋ ਵਾਲੇ ਦੀ ਸਪਲਾਈ ਨਹੀਂ ਜਿੰਨੀ ਇੱਥੇ ਟੀਕਿਆਂ ਵਾਲੀ ਦੀ ਸਪਲਾਈ ਆ। ਫੋਨ ਕਰਦਿਆਂ ਸਾਰੀ ਘਰੇ ਟੀਕੇ ਤੱਕ ਦੇ ਕੇ ਜਾਂਦੇ ਆ।
ਕੀ ਮੰਗ ਕੀ ਕਰਦੇ ਜੀ?
ਮੰਗ ਇਹ ਹੱਥ ਜੋੜ ਕੇ ਕਰਦੇ ਆ ਜੀ, ਇਹ ਤੇ ਇੱਕ ਮਰਿਆ ਵਾ, ਤਾਂ ਸਾਡੇ ਮੁਹੱਲੇ ਦੇ ਵਿੱਚ ਜਿੰਨਾ ਮੁਹੱਲਾ ਵਾ, ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ ਬਾਰਾਂ ਸਾਲ ਤੱਕ ਜਿਹੜੇ ਜਿਹੜੇ ਬੱਚੇ ਉਹ ਲੱਗ ਚੁੱਕੇ ਨਸ਼ੇ ਤੇ। ਹੱਥ ਜੋੜ ਕੇ ਬੇਨਤੀ ਹੈ ਵੀ ਜੇ ਇੱਕ ਮਰਿਆ ਸਾਡਾ, ਬਾਕੀ ਦੇ ਬਚ ਜਾਣ, ਬਾਕੀਆਂ ਨੂੰ ਬਚਾਇਆ ਜਾਵੇ, ਟੀਕਿਆਂ ਨੂੰ ਬੰਦ ਕੀਤਾ ਜਾਵੇ, ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ?
ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ 'ਤੇ ਬਹੁਤ ਸ਼ੋਸ਼ੇ ਛੱਡੇ ਆ ਜੀ ਅਤੇ ਗਰਾਊਂਡ ਲੈਵਲ 'ਤੇ ਕੋਈ ਕੰਮ ਨਹੀਂ, ਕੋਈ ਵੀ ਕੰਮ ਨਹੀਂ। ਨਸ਼ਾ ਜਿਹੜਾ ਵਾ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਾ ਵਾ। ਪਹਿਲਾਂ ਲੋਕ ਲਾਂਭਲੇ ਪਿੰਡਾਂ 'ਚੋਂ ਲੈ ਕੇ ਆਉਂਦੇ ਸੀ, ਹੁਣ ਘਰ ਘਰ ਸਪਲਾਈ ਚੱਲਦੀ ਪਈ ਹੈ ਜੀ। ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤਾਂ ਕੀਤਾ, ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ ਗਰਾਊਂਡ ਲੈਵਲ 'ਤੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ। ਸਾਡੇ ਕੋਈ ਪਾਰਟੀ ਬਾਈ ਕਿਸੇ ਤਰੀਕੇ ਦਾ ਨਹੀਂ, ਹੱਥ ਜੋੜ ਕੇ ਬੇਨਤੀ ਹੈ, ਪਰਿਵਾਰ ਤੌਰ 'ਤੇ, ਭਾਈਚਾਰੇ ਤੌਰ 'ਤੇ ਜਿਹੜਾ ਵਾ ਇਹਨਾਂ ਨੂੰ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਅਤੇ ਬਹੁਤ ਮਿਹਰਬਾਨੀ ਹੈ ਜੀ।